ਅੱਜ ਪਿੰਡ ਮਹਿਦੀਪੁਰ 'ਚ ਇੱਕ ਆ ਜਾਅਲੀ ਕੰਪਨੀ ਦਾ ਨੁਮਾਇੰਦਾ, ਜਿਹਦਾ ਨਾਂ ਕਾਗਜ਼ਾਂ ਦੇ ਵਿੱਚ ਇਹਨੇ ਜਾਅਲੀ ਜਿਹਾ ਆਧਾਰ ਕਾਰਡ ਬਣਾਇਆ, ਉਹ ਵਿਖਾਇਆ, ਅਸਲੀ ਆਧਾਰ ਕਾਰਡ ਤਾਂ ਇਹਨੇ ਵਿਖਾਇਆ ਨਹੀਂ, ਫੋਟੋ ਦੇ ਵਿੱਚ ਹੀ ਆ। ਕ੍ਰਿਸ਼ਨਨ ਮੰਡਾਲ, ਇਹਦਾ ਪਿੰਡ ਆ ਪੱਛਮੀ ਬੰਗਾਲ ਤੇ ਨਾਗਪੁਰ ਦੀ ਕੰਪਨੀ 'ਚ ਕੋਈ ਕੰਮ ਕਰਦਾ ਹੈ। ਔਰ ਸਵੇਰੇ ਸਵੇਰੇ ਮਹਿਦੀਪੁਰ ਆਏ ਨੇ ਔਰ ਨਾਲ ਇੱਕ ਆ ਹੈਲਪਰ ਇਹਨਾਂ ਲਿਆ, ਪੰਜਾਬੀ ਮੁੰਡਾ ਹੈ, ਠੀਕ ਆ। ਜਦੋਂ ਸਿੱਖ ਰਾਜ ਲਾਹੌਰ ਦਾ ਉਜੜਿਆ ਸੀ ਨਾ ਮਹਾਰਾਜਾ ਰਣਜੀਤ ਸਿੰਘ ਦਾ, ਉਦੋਂ ਵੀ ਅੱਧੀ ਕੌਮ ਦੁਸ਼ਮਣਾਂ ਦੇ ਨਾਲ ਰਲੀ, ਅੱਧੇ ਸਿੱਖ ਡੋਗਰਿਆਂ, ਅੱਧੇ ਸਿੱਖ ਦੁਸ਼ਮਣਾਂ ਨਾਲ ਰਲ ਗਏ ਸੀ ਤੇ ਹੁਣ ਵੀ ਰਲੇ ਫਿਰਦੇ ਆ। ਆਹ ਇਹਨਾਂ ਦੀ ਗੱਡੀ ਹੈ ਜਿਨ੍ਹਾਂ ਉੱਤੇ ਗੌਰਮੈਂਟ ਆਫ ਇੰਡੀਆ ਲਿਖਿਆ, ਜਦ ਕਿ ਇਹ ਕੋਈ ਵੀ ਸਰਕਾਰੀ ਅਦਾਰਾ ਨਹੀਂ, ਇਹ ਹੈਗੇ ਨੇ ਇੱਕ ਕੰਪਨੀ ਦੇ। ਤੇ ਇੱਥੇ ਮਸ਼ੀਨ ਜਿਹੀ ਲਈ ਫਿਰਦੇ ਆ ਤੇ ਇਹ ਕਹਿੰਦਾ ਜਾਅਲੀ ਲੈਟਰ ਦਿੱਤਾ, ਜਾਅਲੀ ਲੈਟਰ। ਇਹ ਜਿਹੜਾ ਜਾਅਲੀ ਲੈਟਰ, ਇਹ ਜਾਅਲੀ ਲੈਟਰ ਆ, ਕਹਿੰਦੇ ਆ ਵੀ ਡੀਸੀ ਦੀ ਮਨਜ਼ੂਰੀ ਆ, ਅਸੀਂ ਇੱਥੇ ਖਣਿਜ ਪਾਣੀ ਚੈੱਕ ਕਰਨਾ ਧਰਤੀ ਦਾ, ਇਹ ਉਹ ਝੂਠ ਸੱਚ ਮਾਰਦੇ ਆ। ਆਹ ਮਸ਼ੀਨ ਜਿਹੀ ਇੱਕ ਲਈ ਫਿਰਦੇ ਆ ਔਰ ਇਹਦੀ ਇਹਨਾਂ ਦਾ ਗੱਡੀ ਦਾ ਨੰਬਰ ਹੈ RJ 50 TA 0310, ਠੀਕ ਆ। ਇਹ ਗੱਡੀ ਆ। ਤੜਕੇ ਤੜਕੇ 6 ਵਜੇ, 7 ਵਜੇ ਮਹਿਦੀਪੁਰ ਚ ਆ ਕੇ ਤੇ ਨਾ ਜਾਣੇ ਕੈਸੀਆਂ ਮਸ਼ੀਨਾਂ ਫਿੱਟ ਕਰਕੇ ਬੈਠੇ ਨੇ। ਬਾਰਡਰ ਦਾ ਏਰੀਆ ਹੈ, ਅਸੀਂ ਤਾਂ ਦਿੱਕਤਾਂ 'ਚ ਅੱਗੇ ਹੀ ਫਸੇ ਪਏ ਆ, ਕਿਉਂਕਿ ਪਾਕਿਸਤਾਨ ਦਾ ਨਾਲ ਲੱਗਦਾ, ਪਾਕਿਸਤਾਨ ਦਾ ਨਾਲ ਇਹਨਾਂ ਦੇ ਇੱਕ ਕੁੜੀ ਵੀ ਆ ਸਾਡੀ ਬੱਚੀ। ਔਰ ਇੱਥੋਂ ਡਰੋਨ ਪਾਕਿਸਤਾਨ ਨੂੰ ਜਾਂਦੇ ਨੇ, ਡਰੋਨ ਪਾਕਿਸਤਾਨ ਨੂੰ ਐਨੂੰ ਆਉਂਦੇ ਨੇ। ਕਈ ਇੱਥੇ ਸਿਆਪੇ ਪਏ ਨੇ, ਪਤਾ ਨਹੀਂ ਲੱਗਦਾ ਵੀ ਇਹ ਹੁਣ ਇੰਟੈਲੀਜੈਂਸੀ ਦੇ ਬੰਦੇ ਨੇ, ਇਹ ਪਾਕਿਸਤਾਨ ਨਾਲ ਕੋਈ ਸੂਚਨਾਵਾਂ ਭੇਜ ਰਹੇ ਨੇ ਇਹਨਾਂ ਮਸ਼ੀਨਾਂ ਰਾਹੀਂ, ਕੀ ਝੂਠ ਸੱਚ ਮਾਰ ਰਹੇ ਨੇ, ਕੀ ਇਹਨਾਂ ਦਾ ਮਕਸਦ ਆ, ਇਹ ਕਲੀਅਰ ਨਹੀਂ ਹੋਣ ਡਿਆ। ਚਿੱਠੀ ਸਾਨੂੰ ਵਿਖਾਈ ਜਾਂਦੇ ਆ ਤੇ ਚਿੱਠੀ ਇਹ ਜਾਅਲੀ ਹੈ ਤੇ ਕਿਸੇ ਡੀਸੀ ਦੇ ਕੋਈ ਸਾਈਨ ਨਹੀਂ। ਕਹਿ ਰਹੇ ਨੇ ਵੀ ਤਰਨਤਾਰਨ ਡੀਸੀ ਦੇ ਸਾਈਨ ਆ, ਵੀ ਸਾਨੂੰ ਪਰਮਿਸ਼ਨ ਆ। ਕੋਈ ਪਰਮਿਸ਼ਨ ਲੈਟਰ ਨਹੀਂ ਇਹਨਾਂ ਕੋਲ, ਨਾ ਇਹਨਾਂ ਕੋਲ ਕੋਈ I card ਬਣਿਆ ਹੋਇਆ। ਇਹ ਸਾਰਾ ਮਾਮਲਾ ਜਿਹੜਾ ਸ਼ੱਕੀ ਆ ਔਰ ਬਹੁਤ ਹੀ ਮੰਦਭਾਗਾ ਹੈ। ਕੰਪਨੀਆਂ ਨੇ ਔਰ ਸਰਕਾਰ ਦੀਆਂ ਏਜੰਸੀਆਂ ਨੇ ਪੰਜਾਬ ਨੂੰ ਘੇਰ ਲਿਆ। ਪੰਜਾਬ ਦੇ ਪਾਣੀਆਂ 'ਚ ਵੱਡੀਆਂ ਵੱਡੀਆਂ ਧਾਤਾਂ, ਜ਼ਹਿਰ ਫੈਲਿਆ ਹੋਇਆ ਹੈ। ਪੰਜਾਬ ਦੇ ਲੋਕ ਬੜੀ ਤੇਜ਼ੀ ਨਾਲ ਮਰ ਰਹੇ ਨੇ। ਇੰਜੈਕਟ ਕਰਤਾ ਉੱਤੋਂ ਕਿ ਪੰਜਾਬ ਦੇ ਲੋਕ ਬਿਮਾਰੀਆਂ ਨਾਲ ਮਰ ਖਪ ਜਾਣ ਜਾਂ ਇਹ ਪੰਜਾਬ ਛੱਡ ਕੇ ਭੱਜ ਭੁੱਜ ਜਾਣ, ਮੁੜ ਕੇ ਕਰ ਦਈਏ ਭਈਆਂ ਦਾ ਰਾਜ ਆ। ਭਈਆ ਜੇ ਵੇਖ ਲਓ ਪੱਛਮੀ ਬੰਗਾਲ ਦਾ, ਤੇ ਆਉਣ ਵਾਲੀਆਂ ਆਪਦੀਆਂ ਪੀੜ੍ਹੀਆਂ ਵਾਸਤੇ ਤਿਆਰੀ ਕਰਨ ਡਿਆ ਜੇ ਵੀ ਇੱਥੇ ਵਸਾਉਣੀਆਂ ਨੇ ਉਹ। ਤੇ ਪੰਜਾਬ ਦਾ ਸਭ ਤੋਂ ਅਖੀਰਲਾ ਪਿੰਡ ਮਹਿਦੀਪੁਰ, ਆਖਰੀ ਕੋਨਾ ਮਹਿਦੀਪੁਰ, ਪੰਜਾਬ ਦਾ ਪਿੰਡ ਅਖੀਰਲਾ ਤੋਂ ਅਗਾਂਹ ਪਾਕਿਸਤਾਨ ਆ। ਤੇ ਇੱਥੋਂ ਤੱਕ ਆ ਗਏ ਜੇ ਆਪਦੀਆਂ ਵਸਤੀਆਂ ਵਸਾਉਣ ਵਾਸਤੇ।
चलिए, ऐसी झूठी वीडियो बनाने का तो कोई वो नहीं है ना।
हाँ। तो ऐसा।
आप वहाँ पे चलिए।
ਆ ਭੜਕਦੀ ਆ ਕੁੜੀ, ਵੇਖੋ ਆ ਭੜਕਦੀ ਆ।
भड़क नहीं रहे, हम आपको सही बात बता रहे हैं।
थाने में लेके चले जाइए, थाने में।
सही बात आपको नहीं बता रहे।
जो आप
पुलिस स्टेशन लेके चले जाइए आप।
ਪੁਲਿਸ ਸਟੇਸ਼ਨ ਲੈ ਚੱਲਦੇ, ਤੇਰਾ ਸ਼ੌਂਕ ਲਾਹ ਦਿੰਦੇ ਪੁਲਿਸ ਸਟੇਸ਼ਨ ਵਾਲਾ ਵੀ। ਹਾਂ।
ऐसे तो आपको
ਹਾਂ, ਵਿਖਾ ਚਿੱਠੀ ਸਾਨੂੰ ਕਿੱਥੇ ਦੇ ਹੁਣ ਤੈਨੂੰ ਪਤਾ ਵੀ ਇਹ ਮੀਡੀਆ ਤੇ ਜਾਏਗੀ, ਹੁਣ ਇਹ ਸੋਸ਼ਲ ਮੀਡੀਆ ਤੇ ਹੋਵੇਗੀ ਤੇ ਤੇਰਾ ਪੂਰੇ ਪੰਜਾਬ 'ਚ ਕੰਮ ਬੰਦ ਹੋ ਜਾਏਗਾ।
लीगल चीज़ है। तो आप पुलिस स्टेशन लेके चलिए।
ऐसे तो
ਤੈਨੂੰ ਇਹ ਤਾਪ ਚੜਿਆ।
ऐसे तो हम भी बना सकते हैं ना वीडियो।
ਕੀ ਬਣਾ ਲੇਂਗੀ ਤੂੰ ਵੀਡੀਓ? ਬਣਾ ਲਾ ਸਾਡੇ ਤੇ ਵੀਡੀਓ। ਅਸੀਂ ਤੈਨੂੰ ਕੋਈ ਗਲਤ ਸ਼ਬਦ ਬੋਲ ਰਹੇ ਹਾਂ?
नहीं, ऐसे तो आपको पता
ਹਾਂ, ਅਸੀਂ ਤਾਂ ਤੈਨੂੰ ਇੱਥੇ ਵੀਡੀਓ ਦੇ ਵਿੱਚ ਬੇਟੀ ਕਿਹਾ।
ਬਣਾ ਲੈਣ ਦੋ ਅਗਲਿਆਂ ਨੂੰ ਸ਼ੱਕ ਕੋਈ
ਹਾਂ।
नहीं, फिर भी इनको मतलब पूरा
ਤਮਾਸ਼ਾ ਬਣਾਇਆ।
ਨਹੀਂ, ਤੁਸੀਂ ਆਪਦਾ ਜੋ ਤੁਹਾਡੇ ਕੋਲ ਪ੍ਰੂਫ ਤੁਸੀਂ ਦੇਤਾ ਅਗਲਿਆਂ ਨੂੰ।